ਬੰਬੇ ਦੇ ਮੇਰੇ ਭਰਾ ਆਏ ਹੋਏ ਆ, ਮੇਰੀ ਭੈਣਾਂ ਆਈ ਹੈ, ਸਾਰਿਆਂ ਦਾ ਕਿ ਜਦ ਤੱਕ ਪੰਜਾਬ ਆਪਣੇ ਪੈਰ ਤੇ ਖਲੋਏਗਾ ਨਹੀਂ, ਉਦ ਤੱਕ ਸਾਡੀ ਸੇਵਾ ਲਗਾਤਾਰ ਲੱਗੀ ਰਹੇਗੀ।
ਬੰਬੇ ਦੀ ਤੋਂ ਸੰਗਤ ਆਈ ਹੈ ਸਾਰੀ ਇੱਥੇ ਸੇਵਾ ਵਾਸਤੇ। ਇੱਕ ਹੀ ਅਰਦਾਸ ਬੇਨਤੀ ਹੈ, ਵਾਲ ਨਾ ਵਿੰਗਾ ਹੋਵਾ ਜਿੱਥੇ ਕਰਤਾ ਪੁਰਖ ਆਪ ਖਲੋਵਾ। ਮਹਾਰਾਜ ਆਪ ਖਲੋਂਦੇ ਹਰ ਥਾਂ ਤੇ। ਸੇਵਾ ਦਾ ਸਾਰਿਆਂ ਨੂੰ ਉਪਰਾਲਾ ਦਿੱਤਾ ਆ, ਸਭ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ।
ਮੌਕਾ ਮਿਲਿਆ ਇੱਧਰ ਆ ਕੇ ਪੀੜਿਤ ਲੋਕਾਂ ਨੂੰ ਮਿਲਣ ਦਾ। ਬੜੀ ਸਾਨੂੰ ਚੰਗਾ ਲੱਗੇਗਾ ਉਹਨਾਂ ਨਾਲ ਮਿਲ ਕੇ, ਜੇ ਅਸੀਂ ਉਹਨਾਂ ਦੀ ਕੋਈ ਮਦਦ ਕਰ ਸਕੀਏ। ਅਸੀਂ ਬੰਬੇ ਤੋਂ ਆਏ ਹਾਂ, ਬੰਬੇ ਤੋਂ ਵੀ ਅਸੀਂ ਟਰੱਕ ਭੇਜਿਆ ਸੀ। ਅੱਜ ਅਸੀਂ ਆਪਣੇ ਹੱਥੀਂ ਉਹਨਾਂ ਨੂੰ ਆਪਣਾ ਸਮਾਨ ਦੇਵਾਂਗੇ ਤੇ ਸਾਨੂੰ ਬੜਾ ਚੰਗਾ ਲੱਗੇਗਾ।
ਪੰਜਾਬ ਨੇ ਬਹੁਤ ਅੱਗੇ ਜਾ ਕੇ ਅਸੀਂ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਦੁਨੀਆ 'ਚ ਜਾ ਕੇ ਕੀਤੀ ਹੈ ਤੇ ਸਾਰਿਆਂ ਨੇ ਆਪਣਾ ਫਰਜ਼ ਸਮਝਿਆ ਕਿ ਅਸੀਂ ਵੀ ਆਪਣੇ ਜਿਹੜੇ ਭੈਣ ਭਰਾ ਜਾਂ ਜਿਹੜੇ ਪਰਿਵਾਰ ਪੀੜਤ ਹੈਗੇ ਹਨ, ਉਹਨਾਂ ਲਈ ਕੁਛ ਨਾ ਕੁਛ ਕਰੀਏ। ਤੇ ਮੁੰਬਈ ਦੀ ਸੰਗਤਾਂ ਨੇ ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਦੇ ਉਪਰਾਲੇ ਦੇ ਨਾਲ ਇੱਕ ਉੱਥੇ ਮੀਟਿੰਗ ਸੱਦੀ ਔਰ ਆਪ ਜੀ ਨੂੰ ਦੱਸਦੇ ਬੜੀ ਖੁਸ਼ੀ ਹੈ ਕਿ ਬਹੁਤ ਚੰਦ ਮਿੰਟਾਂ 'ਚ ਹੀ ਅਸੀਂ ਜਿੰਨੀ ਜੋਗੇ ਹੈਗੇ ਸਾਂ, ਇੱਕ ਕਰੋੜ ਦੀ ਰਾਸ਼ੀ ਇਕੱਠੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਇਸ ਵੇਲੇ ਅਸੀਂ ਮੌਜੂਦ ਆ ਤੇ ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾਈ ਜਾਵੇ ਕਿ ਹੜ੍ਹ ਪੀੜਤਾਂ ਦੇ ਲਈ ਜਿਹੜੀ ਸੇਵਾ ਹੈ, ਉਹ ਕਾਰ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਦੇ ਨਾਲ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ ਅਤੇ ਬੰਬੇ ਤੋਂ ਸੰਗਤ ਵੀ ਆਈ ਹੈ, ਜਿਨ੍ਹਾਂ ਨੇ ਅੱਜ ਉੱਥੇ ਹੜ੍ਹਾਂ ਦੇ ਮਾਰ ਝੱਲ ਲੋਕਾਂ ਕੋਲ ਪਹੁੰਚਣਾ ਹੈ ਅਤੇ ਸੇਵਾ ਕਰਨੀ ਹੈ। ਤੇ ਅ, ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਥੇ ਮੌਜੂਦ ਨੇ, ਸੰਗਤ ਮੌਜੂਦ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੀ ਸੰਗਤ ਹੈ ਉਹ ਅ, ਬੰਬੇ ਤੋਂ ਪਹੁੰਚ ਕੇ ਇੱਥੇ ਹੜ੍ਹ ਪੀੜਤਾਂ ਦੇ ਲਈ ਜਿਹੜੀ ਹੈ ਉਹ ਸੇਵਾ ਕਰਨ ਦੇ ਲਈ ਪਹੁੰਚੀ ਹੈ। ਬਾਬਾ ਜੀ, ਅ, ਭਾਵਨਾਵਾਂ ਕੀ ਨੇ, ਅੱਜ ਵੱਡੀ ਗਿਣਤੀ ਦੇ ਵਿੱਚ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ ਵੀ ਪਹੁੰਚ ਰਹੇ ਹੋ?
ਦੇਖੋ, ਬ- ਜਿਹੜੀ ਭਾਵਨਾ ਉਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਡੀ ਕੌਮ ਤੇ, ਪੂਰੀ ਮਾਨਵਤਾ ਤੇ ਕਿ ਜਦੋਂ ਪੰਜਾਬ ਤੇ ਮੁਸ਼ਕਲ ਆਈ, ਪੰਜਾਬ ਹਮੇਸ਼ਾ ਸਾਡਾ ਚੜ੍ਹਦੀ ਕਲਾ 'ਚ ਰਿਹਾ ਹੈ ਤੇ ਪੰਜਾਬ ਨੇ ਬਹੁਤ ਅੱਗੇ ਜਾ ਕੇ ਅਸੀਂ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਦੁਨੀਆ 'ਚ ਜਾ ਕੇ ਕੀਤੀ ਹੈ ਤੇ ਸਾਰਿਆਂ ਨੇ ਆਪਣਾ ਫਰਜ਼ ਸਮਝਿਆ ਕਿ ਅਸੀਂ ਵੀ ਆਪਣੇ ਜਿਹੜੇ ਭੈਣ ਭਰਾ ਜਾਂ ਜਿਹੜੇ ਪਰਿਵਾਰ ਪੀੜਤ ਹੈਗੇ ਹਨ, ਉਹਨਾਂ ਲਈ ਕੁਛ ਨਾ ਕੁਛ ਕਰੀਏ।
ਜੀ ਜੀ ਜੀ। ਜੀ ਜੀ ਜੀ।
ਤੇ ਮੁੰਬਈ ਦੀ ਸੰਗਤਾਂ ਨੇ ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਦੇ ਉਪਰਾਲੇ ਦੇ ਨਾਲ ਇੱਕ ਉੱਥੇ ਮੀਟਿੰਗ ਸੱਦੀ ਔਰ ਆਪ ਜੀ ਨੂੰ ਦੱਸਦੇ ਬੜੀ ਖੁਸ਼ੀ ਹੈ ਕਿ ਬਹੁਤ ਚੰਦ ਮਿੰਟਾਂ 'ਚ ਹੀ ਅਸੀਂ ਜਿੰਨੀ ਜੋਗੇ ਹੈਗੇ ਸਾਂ, ਇੱਕ ਕਰੋੜ ਦੀ ਰਾਸ਼ੀ ਇਕੱਠੀ ਕੀਤੀ ਤੇ ਅਸੀਂ ਸੰਪਰਕ ਕੀਤਾ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਨੂੰ ਕਿ ਤੁਹਾਡਾ ਮਾਰਗਦਰਸ਼ਨ ਦਿਓ ਕਿ ਇਹ ਲੋੜਵੰਦ ਪਰਿਵਾਰਾਂ ਤੱਕ ਪਹੁੰਚੇ। ਤੇ ਅੱਜ ਮੁੰਬਈ ਦੀ ਸੰਗਤ ਆਪ ਇੱਥੇ ਪਹੁੰਚੀ ਹੈ, ਦਿੱਲੀ ਦੀ ਵੀ ਸੰਗਤ ਪਹੁੰਚੀ ਹੈ। ਤੇ ਅੱਜ ਅਸੀਂ ਇੱਥੋਂ ਇੱਕ ਕਨਵਾਏ ਦੇ ਰੂਪ ਵਿੱਚ, ਜਿਹਦੇ ਵਿੱਚ ਕਿ ਬੜੀ ਵੱਡੀ ਰਾਸ਼ੀ ਡੀਜ਼ਲ ਦੇ ਮਾਧਿਅਮ ਵਿੱਚ ਕਿਸਾਨਾਂ ਨੂੰ ਦਿੱਤੀ ਜਾਏਗੀ, ਚਾਰਾ, ਬੀਜ, ਪੈਸਟੀਸਾਈਡਸ ਤੇ ਕੁਝ ਘਰ ਜਿਹੜੇ ਲੋੜਵੰਦ ਪਰਿਵਾਰ ਉਹਨਾਂ ਨੂੰ ਬਣਾ ਕੇ ਬਾਬਾ ਜੀ ਦੇ ਮਾਰਗਦਰਸ਼ਨ ਦੇ ਨਾਲ ਬਾਬਾ ਜੀ ਕਰਨਗੇ, ਸੇਵਾ ਨਿਭਾਉਣਗੇ। ਤੇ ਅਸੀਂ ਸ਼ੁਕਰੀਆ ਕਰਦੇ ਹਾਂ ਵਾਹਿਗੁਰੂ ਜੀ ਦਾ ਕਿ ਸਾਨੂੰ ਇਹ ਸੇਵਾ ਜਿੰਨੀ ਅਸੀਂ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ ਤੇ ਅੱਗੇ ਵੀ ਜੋ ਵੀ ਸੇਵਾ ਸਾਡੇ ਕੋਲ ਬਣੇਗੀ ਮੁੰਬਈ, ਨਵੀਂ ਮੁੰਬਈ ਦੀ ਸਾਧ ਸੰਗਤਾਂ ਕੋਲੋਂ, ਉਹ ਕਰਦੇ ਰਹਾਂਗੇ।
ਕਿਹੜੇ ਇਲਾਕੇ ਦੇ ਵਿੱਚ ਜਿਹੜਾ ਹੈ ਅੱਜ ਇਹ ਸੰਗਤ ਸਮੇਤ ਕਿੰਨੇ ਟਰੱਕ ਲੈ ਕੇ ਜਿਹੜਾ ਪਹੁੰਚਿਆ ਜਾ ਰਿਹਾ?
ਦੇਖੋ, ਇਹਦਾ ਸਾਰਾ ਕੁਝ ਹੀ ਮਾਰਗਦਰਸ਼ਨ ਬਾਬਾ ਜੀ ਦਾ ਹੈਗਾ ਹੈ, ਡੇਰਾ ਬਾਬਾ ਨਾਨਕ ਸਾਹਿਬ ਅਸੀਂ ਪਹੁੰਚ ਰਹੇ ਹਾਂ ਕੁਛ ਰਮਦਾਸ ਜਾਏਗੀ ਰਿਲੀਫ ਮਟੀਰੀਅਲ, ਕੱਲ ਫਿਰੋਜ਼ਪੁਰ ਚੱਲਾਂਗੇ।
ਜੀ।
ਇੱਦਾਂ ਜਾ ਕੇ ਘੱਟ ਤੋਂ ਘੱਟ ਤੀਹ ਪੈਂਤੀ ਟਰੱਕਾਂ ਦਾ ਕਾਫਲਾ ਇੱਥੋਂ ਅੱਜ ਅਰਦਾਸ ਦੇ ਮਾਧਿਅਮ ਦੇ ਨਾਲ ਤੋਰਿਆ ਜਾ ਰਿਹਾ ਹੈ।
ਜਿੱਥੇ ਅ, ਸਮਾਜ ਦੇ ਵਿੱਚ ਐਨਜੀਓਸ ਵਾਲਿਆਂ ਨੇ, ਸਮਾਜ ਸੇਵੀਆਂ ਨੇ ਸੇਵਾਵਾਂ ਨਿਭਾਈਆਂ ਨੇ, ਸੋ ਹੜ੍ਹ ਪੀੜਤ ਜਿਹੜੇ ਉਹ ਦੁਆਵਾਂ ਵੀ ਦੇ ਰਹੇ ਨੇ ਕਿ ਜਿਹੜੇ ਉਹਨਾਂ ਦੇ ਕੋਲ ਪਹੁੰਚ ਰਹੇ ਨੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈ ਭਰੋਸਾ ਕੀ ਹੈ ਕਿ ਅ, ਇਹ ਜਿਹੜੀਆਂ ਸੇਵਾਵਾਂ ਹੈ ਉਹ ਲਗਾਤਾਰ ਜੇ ਕੋਈ ਹੋਰ ਵੀ ਲੋੜ ਹੋਵੇਗੀ ਤਾਂ ਚੱਲਦੀਆਂ ਰਹਿਣਗੀਆਂ ਜੀ?
ਬਿਲਕੁਲ ਜੀ, ਜਦੋਂ ਤੱਕ ਪੰਜਾਬ ਪੈਰਾਂ ਤੇ ਖੜਾ ਹੋ ਚੁੱਕਿਆ ਹੈ, ਬਹੁਤ ਜਲਦੀ ਪੈਰਾਂ ਤੇ ਖੜਾ ਹੋਏਗਾ ਤੇ ਸੇਵਾਵਾਂ ਲਗਾਤਾਰ ਚੱਲਦੀਆਂ ਰਹਿਣਗੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਕੌਰ ਮਾਨ ਹੈ ਔਰ ਮੈਂ ਮੁੰਬਈ ਤੋਂ ਹਾਂ।
ਮੁੰਬਈ ਤੋਂ। ਭੈਣੇ, ਤੁਸੀਂ ਸੇਵਾ ਦੇ ਲਈ ਅ, ਪਹੁੰਚ ਰਹੇ ਹੋ, ਹੜ੍ਹ ਪੀੜਤ ਜਿਹੜੇ ਲੋਕ ਨੇ ਉਹ ਦੁਆਵਾਂ ਵੀ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਬੋਲਿਆ ਜਿਹੜਾ ਮੇਰੇ ਭਰਾ ਨੇ, ਬੰਬੇ ਦੇ ਮੇਰੇ ਭਰਾ ਆਏ ਹੋਏ ਆ, ਮੇਰੀ ਭੈਣਾਂ ਆਈ ਹੈ, ਸਾਰਿਆਂ ਦਾ ਕਿ ਜਦ ਤੱਕ ਪੰਜਾਬ ਆਪਣੇ ਪੈਰ ਤੇ ਖਲੋਏਗਾ ਨਹੀਂ, ਉਦ ਤੱਕ ਸਾਡੀ ਸੇਵਾ ਲਗਾਤਾਰ ਲੱਗੀ ਰਹੇਗੀ।
ਜੀ, ਜੀ। ਜੀ ਜੀ, ਧੰਨਵਾਦ।
ਪ੍ਰਭਾਵਿਤ ਇਲਾਕੇ ਵਿੱਚ ਉਹਨਾਂ ਦੀ ਸਹਾਇਤਾ ਵਾਸਤੇ, ਸਹਿਯੋਗ ਵਾਸਤੇ ਸਾਰਾ ਦਸਵੰਧ ਇਕੱਤਰ ਕਰਕੇ ਸੰਗਤਾਂ ਲੈ ਕੇ ਆਈਆਂ। ਉਹਨਾਂ ਵਿੱਚ ਜਿਵੇਂ ਸੱਤ ਸੌ ਏਕੜ ਅ, ਲਗਭਗ ਅ, ਜ਼ਮੀਨ ਕਿੱਲਾ ਵਿੱਚ ਬੀਜ ਔਰ ਖਾਦ ਦਾ ਪ੍ਰਬੰਧ ਹੋਇਆ ਹੈ ਔਰ ਪੰਜ ਸੌ ਗੱਦਾ ਹੈ ਔ- ਔਰ ਬਾਰਾਂ ਤੇਰਾਂ ਹਜ਼ਾਰ ਲੀਟਰ ਡੀਜ਼ਲ ਜੋ ਕਿਸਾਨਾਂ ਵਾਸਤੇ, ਔਰ ਕੋਈ ਬਸਤਰ ਨੇ, ਕੋਈ ਅ, ਭਾਂਡੇ ਨੇ, ਹੋਰ ਬੇਅੰਤ ਪੰਦਰਾਂ ਸੌ ਕੁਇੰਟਲ ਜਿਹੜੀ ਉਹ ਚਾਰਾ ਮਾਲ ਡੰਗਰ ਵਾਸਤੇ, ਇਸ ਤਰ੍ਹਾਂ ਹੋਰ ਬੇਅੰਤ ਵਸਤੂਆਂ ਸੰਗਤਾਂ ਬੰਬੇ ਤੋਂ ਲੈ ਕੇ ਆਈਆਂ। ਸੋ ਅੱਜ ਇੱਥੋਂ ਖਡੂਰ ਸਾਹਿਬ ਤੋਂ ਰਵਾਨਗੀ ਹੋਣੀ ਹੈ ਡੇਰਾ ਬਾਬਾ ਨਾਨਕ, ਅਜਨਾਲਾ, ਕੱਲ੍ਹ ਨੂੰ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਾਰੇ ਇਲਾਕੇ ਵਿੱਚ ਜਿੱਥੇ ਲੋੜ ਹੁੰਦੇ ਨੇ ਉਹਨਾਂ ਵਾਸਤੇ ਇਹ ਹੜ੍ਹ ਪ੍ਰਭਾਵਿਤ ਵਾਸਤੇ ਇਹ ਵਸਤੂਆਂ ਤਿਆਰ ਕਰਕੇ ਲੈ ਕੇ ਚੱਲੇ ਨੇ ਸੰਗਤਾਂ। ਸੋ ਬਲ ਪਰਿਵਾਰ ਸਮੂਹ ਸੰਗਤਾਂ ਤੇ ਉਧਰ ਦੇ ਨਾਲ ਅ, ਉੱਥੇ ਆਪਣੇ ਬੰਬੇ ਦੀ ਸੰਗਤ ਨੇ ਬੜਾ ਵੱਡਾ ਯੋਗਦਾਨ ਪਾਇਆ। ਸੋ ਦਾਸ ਦੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਪਾਤਸ਼ਾਹ ਜਿਸ ਭਾਵਨਾ ਨੂੰ ਲੈ ਕੇ ਸੰਗਤਾਂ ਨੇ ਇਹ ਸੇਵਾ ਕੀਤੀ ਆ, ਉਹਨਾਂ ਸੇਵਾ ਥਾਏ ਪਾਉਣੀ, ਉਹਨਾਂ ਗੁਰਮੁਖਾਂ ਨੂੰ ਹੋਰ ਬਲ ਬਖਸ਼ੋ। ਜਿਹਨੂੰ ਮਹਾਰਾਜ ਪਾਤਸ਼ਾਹ ਇਸ ਪੀੜਤ ਹੋਏ ਨੇ ਇਸ ਹਾਲਾਤ ਦੇ ਵਿੱਚ, ਉਹਨਾਂ ਨੂੰ ਗੁਰੂ ਮਹਾਰਾਜ ਕਿਰਪਾ ਕਰੇ ਤਾਂ ਕਿ ਲੋੜਵੰਦਾਂ ਤੱਕ ਇਹ ਸਾਰਾ ਅ, ਪਹੁੰਚ ਜਾਵੇ। ਸੋ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ, ਸਮੂਹ ਖਡੂਰ ਸਾਹਿਬ ਦੀਆਂ ਇਲਾਕੇ ਦੀਆਂ ਸੰਗਤਾਂ ਵੀ ਇੱਥੇ ਇਕੱਤਰ ਹੋਈਆਂ, ਜਿਨ੍ਹਾਂ ਜਾ ਕੇ ਹੱਥੀਂ ਜਾ ਕੇ ਸੇਵਾ ਕਰਨੀ ਆ। ਇਹ ਬੰਬੇ ਦੀ ਵਿਸ਼ੇਸ਼ ਸੰਗਤ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਇਹ ਗੁਰੂ ਕਿਰਪਾ ਕਰੇ। ਸਮੂਹ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਦਿੱਲੀ ਤੋਂ ਸੰਗਤ ਸਾਰੀ, ਜਨਕਪੁਰੀ ਤੋਂ, ਅਸੀਂ ਚੰਦਰ ਨਗਰ ਜਿਹੜੀ ਜਨਕਪੁਰੀ ਹੈ ਉੱਥੋਂ ਸਾਡੀ ਇਹ ਸਿੱਖ ਸੰਗਤ ਅੱਜ ਜਿਹੜੀ ਇੱਥੇ ਪਹੁੰਚੀ ਹੈ ਬਾਬਾ ਜੀ ਦੇ ਕੋਲ, ਕਿਉਂਕਿ ਅੱਜ ਉਸ ਉਹਨਾਂ ਲੋਕਾਂ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਜਿਹੜੇ ਕਿ ਹਮੇਸ਼ਾ ਹੀ ਦੂਸਰਿਆਂ ਦੇ ਦੁੱਖ ਦਰਦ ਇਹ ਕੌਮ ਸਭ ਤੋਂ ਅੱਗੇ ਹੋ ਕੇ ਸੇਵਾ ਕਰਦੀ ਰਹੀ ਹੈ। ਮੈਂ ਸਮਝਦਾ ਕਿ ਦਿੱਲੀ ਤੋਂ ਬਹੁਤ ਜ਼ਿਆਦਾ ਲੋਕਾਂ ਨੇ ਸੇਵਾ ਭੇਜੀ ਹੈ, ਲੇਕਿਨ ਅਸਲੀ ਮੈਂ ਅੱਜ ਦਿੱਲੀ ਦੀ ਸੰਗਤ ਨੂੰ ਇੱਕ ਵਾਰ ਇੱਥੋਂ ਇਹ ਵੀ ਅਪੀਲ ਕਰਾਂਗਾ ਕਿ ਬਾਬਾ ਜੀ ਦੀ ਰਾਹੀਂ ਅਗਰ ਆਪਾਂ ਸੇਵਾ ਕਰੀਏ, ਜਿਹੜੀ ਕਿ ਸੇਵਾ ਸਾਡੀ ਜਿਹੜਾ ਦਸਵੰਧ ਹੈ ਉਹਨਾਂ ਦਾ, ਉਹਨਾਂ ਦੀ ਜਿਹੜੀ ਭਾਵਨਾਵਾਂ ਨੇ, ਇਨਸਾਨੀਅਤ ਦੀ ਸੇਵਾ ਜੋ ਕਰਨਾ ਚਾਹੁੰਦੇ ਨੇ, ਉਹ ਠੀਕ ਜਗ੍ਹਾ ਤੱਕ ਪਹੁੰਚ ਸਕੇ। ਮੈਂ ਇਹੋ ਹੀ ਕਹਾਂਗਾ, ਦਿੱਲੀ ਗੁਰਦੁਆਰਾ ਕਮੇਟੀ ਦਾ ਮੈਂ ਚੇਅਰਮੈਨ ਵੀ ਹਾਂ, ਜਿੱਥੇ ਗੁਰਦੁਆਰਾ ਕਮੇਟੀ ਆਪਣੀ ਜਗ੍ਹਾ ਕਰ ਰਹੀ ਹੈ ਸੇਵਾ, ਦੂਸਰੀ ਜਗ੍ਹਾ ਮੈਂ ਇਹ ਅਪੀਲ ਅੱਜ ਜੇ ਕਰ ਰਿਹਾ ਦਿੱਲੀ ਦੀ ਸੰਗਤ ਨੂੰ। ਅੱਜ ਅਸੀਂ ਖਡੂਰ ਸਾਹਿਬ ਪਹੁੰਚੇ ਹਾਂ, ਇੱਕ ਬਹੁਤ ਹੀ ਵੱਡਾ ਇਤਿਹਾਸਿਕ ਜਗ੍ਹਾ ਹੈ। ਅੱਜ ਅਸੀਂ ਬਾਬਾ ਜੀ ਦੇ ਨੂੰ ਕੁਝ ਸੇਵਾ ਅਸੀਂ ਆਪਣੇ ਵੱਲੋਂ ਕੀਤੀ ਹੈ, ਲੇਕਿਨ ਸਾਡਾ ਦੂਸਰਾ ਜਿਹੜਾ ਜੱਥਾ ਹੈ ਉਹ ਕੱਲ੍ਹ ਜਾਂ ਪਰਸੋਂ ਆਏਗਾ, ਕਿਉਂਕਿ ਸਾਨੂੰ ਪਤਾ ਲੱਗਾ ਸੀ ਕਿ ਬੰਬੇ ਦੀ ਸੰਗਤ ਆ ਰਹੀ ਹੈ। ਅਸੀਂ ਉਹਨਾਂ ਦੇ ਨਾਲ ਕੁਛ ਨਾ ਕੁਛ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੇ ਸੀ। ਅੱਜ ਅਸੀਂ ਉਹ ਪਾਇਆ ਹੈ, ਲੇਕਿਨ ਸਾਡੇ ਬਾਅਦ ਇਹ ਸੇਵਾ ਲਗਾਤਾਰ ਚਾਲੂ ਰਹੇਗੀ, ਕਿਉਂਕਿ ਸਾਨੂੰ ਇਹ ਲੱਗਾ ਹੈ ਕਿ ਇਹ ਇਸ ਰਾਹੀਂ, ਬਾਬਾ ਜੀ ਦੇ ਰਾਹੀਂ ਅਸੀਂ ਇਸ ਸੇਵਾ ਨੂੰ ਚੰਗੀ ਤਰ੍ਹਾਂ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੰਬੇ ਦੀ ਤੋਂ ਸੰਗਤ ਆਈ ਹੈ ਸਾਰੀ ਇੱਥੇ ਸੇਵਾ ਵਾਸਤੇ। ਇੱਕ ਹੀ ਅਰਦਾਸ ਬੇਨਤੀ ਹੈ, ਵਾਲ ਨਾ ਵਿੰਗਾ ਹੋਵਾ ਜਿੱਥੇ ਕਰਤਾ ਪੁਰਖ ਆਪ ਖਲੋਵਾ। ਮਹਾਰਾਜ ਆਪ ਖਲੋਂਦੇ ਹਰ ਥਾਂ ਤੇ। ਸੇਵਾ ਦਾ ਸਾਰਿਆਂ ਨੂੰ ਉਪਰਾਲਾ ਦਿੱਤਾ ਆ, ਸਭ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਕਾ ਮਿਲਿਆ ਹੈ ਇੱਧਰ ਆ ਕੇ ਪੀੜਿਤ ਲੋਕਾਂ ਨੂੰ ਮਿਲਣ ਦਾ। ਬੜੀ ਸਾਨੂੰ ਚੰਗਾ ਲੱਗੇਗਾ ਉਹਨਾਂ ਨਾਲ ਮਿਲ ਕੇ, ਜੇ ਅਸੀਂ ਉਹਨਾਂ ਦੀ ਕੋਈ ਮਦਦ ਕਰ ਸਕੀਏ। ਅਸੀਂ ਬੰਬੇ ਤੋਂ ਆਏ ਹਾਂ, ਬੰਬੇ ਤੋਂ ਵੀ ਅਸੀਂ ਟਰੱਕ ਭੇਜਿਆ ਸੀ। ਅੱਜ ਅਸੀਂ ਆਪਣੇ ਹੱਥੀਂ ਉਹਨਾਂ ਨੂੰ ਆਪਣਾ ਸਮਾਨ ਦੇਵਾਂਗੇ ਤੇ ਸਾਨੂੰ ਬੜਾ ਚੰਗਾ ਲੱਗੇਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੰਬੇ ਤੋਂ ਸੰਗਤ ਜਿਹੜੀ ਹੈ ਉਹ ਕਾਰ ਸੇਵਾ ਅਹ, ਬਾਬਾ ਖਡੂਰ ਸਾਹਿਬ ਜੀ ਜਿਹੜੇ ਨੇ ਕਾਰ ਸੇਵਾ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਰਹਿਨੁਮਾਈ ਹੇਠ ਜਿਹੜੀ ਹੈ ਉਹ ਹੜ੍ਹ ਪੀੜਤਾਂ ਦੇ ਲਈ ਇੱਕ ਵੱਡੀ ਰਾਸ਼ੀ ਦੇ ਨਾਲ ਜਿਹੜਾ ਉਹਨਾਂ ਦੇ ਲਈ ਹੜ੍ਹ ਪੀੜਤਾਂ ਦੇ ਲਈ ਸਮਾਨ ਲੈ ਕੇ ਪਹੁੰਚਿਆ। ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਕੱਲ੍ਹ ਨੂੰ ਦੁਸ਼ਹਿਰਾ ਜਿਹੜਾ ਹੈ ਹੜ੍ਹ ਪੀੜਤਾਂ ਦੇ ਨਾਲ ਜਿਹੜਾ ਹੈ ਉਹ ਮਨਾਉਣਾ ਹੈ। ਸੋ ਜਿੰਨੇ ਵੀ ਹੜ੍ਹ ਪੀੜਤ ਲੋਕ ਨੇ, ਉਹਨਾਂ ਦੇ ਨਾਲ ਦੁਸ਼ਹਿਰਾ ਮਨਾਉਣ ਦੇ ਲਈ ਬੰਬੇ ਤੋਂ ਜਿਹੜੀ ਹੈ ਉਹ ਸੰਗਤ ਪਹੁੰਚੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੁਸੀਂ ਬਣੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।